ਕੀ ਹਾਲ ਹੈ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਛੋਟੇ ਕਾਫ ਤੋਂ ਲੈ ਕੇ ਵੱਡੀਆਂ ਮੱਝਾਂ ਯਾਨੀ ਦੁੱਧ ਤੱਕ ਆਉਣ ਤੱਕ ਕਿਹੜੀ ਫੀਡ ਪਊਗੀ ਸਟੇਜ ਬਾਏ ਸਟੇਜ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲੇ ਪਹੁੰਚਦੀਆਂ ਰਹਿਣ। ਕਰਦੇ ਹਾਂ ਫਿਰ ਆਪਾਂ ਵੀਡੀਓ ਸ਼ੁਰੂ। ਜਿਵੇਂ ਬਹੁਤ ਕਿਸਾਨ ਭਰਾ ਕੱਟੀਆਂ ਵੱਛੀਆਂ ਤਿਆਰ ਕਰਦੇ ਆ, ਪਰ ਉਹ ਸਹੀ ਤਿਆਰ ਨਹੀਂ ਹੁੰਦੀਆਂ। ਸਹੀ ਨਾ ਤਿਆਰ ਹੋਣ ਦਾ ਕਾਰਨ ਕਿਸਾਨ ਵੀਰੋ ਇਹ ਆ ਵੀ ਉਹ ਟਾਈਮ ਤੇ ਗਰਭਧਾਰੀ ਨਹੀਂ ਹੁੰਦੀਆਂ। ਸਹੀ ਨਾ ਤਿਆਰ ਹੋਣ ਦਾ ਕਾਰਨ ਵੀ ਜਦੋਂ ਉਹਨਾਂ ਨੇ ਗੱਭਣ ਹੋਣਾ, ਉਦੋਂ ਉਹ ਗਰਭਧਾਰੀ ਨਹੀਂ ਹੁੰਦੀਆਂ। ਜਿਵੇਂ ਕਿ ਆਪਣੇ ਪਿੰਡਾਂ ਵਿੱਚ ਇਹ ਮੰਨਿਆ ਜਾਂਦਾ ਕਿ ਆਪਣੇ ਪਸ਼ੂ ਨੇ ਉਮਰ ਦੇ ਹਿਸਾਬ ਨਾਲ ਗਰਭਧਾਰੀ ਹੋਣਾ, ਬਲਕਿ ਇਹ ਗੱਲ ਗਲਤ ਆ ਕਿਸਾਨ ਵੀਰੋ, ਪਸ਼ੂ ਨੇ weight ਦੇ ਹਿਸਾਬ ਨਾਲ ਗਰਭਧਾਰੀ ਹੋਣਾ ਗਾ। ਭਾਵੇਂ ਉਸ ਦਾ ਬਾਡੀ weight ਆਪਾਂ ਇੱਕ ਸਾਲ ਦੇ ਵਿੱਚ ਪੂਰਾ ਕਰ ਲਈਏ, ਭਾਵੇਂ ਦੋ ਸਾਲਾਂ 'ਚ ਤੇ ਭਾਵੇਂ ਪੰਜ ਸਾਲਾਂ 'ਚ। ਜੇ ਆਪਾਂ ਪ੍ਰੋਪਰ ਪਸ਼ੂ ਦੀ ਡੀਵਾਰਮਿੰਗ ਕਰਦੇ ਰਹਿੰਦੇ ਹਾਂ ਤੇ ਸਟੇਜ ਬਾਏ ਸਟੇਜ ਫੀਡ ਪਾਉਂਦੇ ਰਹਿੰਦੇ ਹਾਂ, ਤਾਂ ਵੀ ਪਸ਼ੂ ਬਹੁਤ ਜਲਦੀ ਗਰਭਧਾਰੀ ਹੁੰਦਾ। ਤਾਂ ਅੱਜ ਆਪਾਂ ਜਾਣਦੇ ਹਾਂ ਕਿਹੜੀਆਂ-ਕਿਹੜੀਆਂ ਫੀਡਾਂ ਪੈਂਦੀਆਂ ਪਸ਼ੂ ਨੂੰ। ਜਿਵੇਂ ਕਿ ਤੁਸੀਂ ਥੰਬਨੇਲ ਵਿੱਚ ਦੇਖ ਹੀ ਰਹੇ ਹੋ, ਇਹ ਪੰਜ ਫੀਡਾਂ ਪੈਂਦੀਆਂ ਪਸ਼ੂ ਨੂੰ ਅਖੀਰ ਤੱਕ। ਆਪਾਂ ਗੱਲ ਕਰਦੇ ਹਾਂ ਫਸਟ ਸਟੇਜ ਦੀ, ਜਿਹੜੇ ਪਹਿਲੇ ਨੰਬਰ ਤੇ ਪੈਂਦੀ ਹੈ ਫੀਡ, ਉਹਦਾ ਨਾਮ ਹੈਗਾ ਕਾਫ ਸਟਾਰਟਰ। ਇਹ ਸੱਤ ਦਿਨਾਂ ਤੋਂ ਲੈ ਕੇ ਤਿੰਨ ਮਹੀਨਿਆਂ ਤੱਕ ਪੈਂਦੀ ਆ। ਇਸ ਵਿੱਚ ਸਤਾਰਾਂ ਪਰਸੈਂਟ ਪ੍ਰੋਟੀਨ ਆ ਜਾਂਦਾ ਤੇ ਕਾਰਗਿਲ ਦੀ ਫੀਡ ਆ ਇਹ, ਤੇ ਇਸ ਨਾਲ ਪਾਣੀ ਰੱਖਣਾ ਬਹੁਤ ਜ਼ਰੂਰੀ ਹੈ। ਤੇ ਇਸ ਤੋਂ ਬਾਅਦ ਆਪਾਂ ਤਿੰਨ ਮਹੀਨਿਆਂ ਤੋਂ ਇਹ ਬੰਦ ਕਰ ਦੇਣੀ ਆ। ਤੇ ਇਸ ਤੋਂ ਬਾਅਦ ਆਪਾਂ ਸ਼ੁਰੂ ਕਰਨੀ ਆ ਕਾਫ ਗਰੋਅਰ ਫੀਡ। ਇਹ ਵਧਣ ਫੁੱਲਣ 'ਚ ਵਧੀਆ ਹੈਲਪ ਕਰਦੀ ਆ, ਪਸ਼ੂ ਨੂੰ ਵਧੀਆ ਗਰੋਥ 'ਚ ਲੈ ਕੇ ਆਉਂਦੀ ਆ। ਇਹ ਆਪਾਂ ਪਾਉਣੀ ਆ ਤਿੰਨ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਤੱਕ। ਇਹ ਵੀ ਕਾਰਗਿਲ ਦੀ ਫੀਡ ਹੈ ਕਿਸਾਨ ਵੀਰੋ। ਇਸ ਤੋਂ ਬਾਅਦ ਆਪਾਂ ਕਾਫ ਗਰੋਅਰ ਨੂੰ ਬੰਦ ਕਰ ਦੇਣਾ। ਆਪਾਂ ਸ਼ੁਰੂ ਕਰਨੀ ਹੈ ਹੀਫਰ ਡਰਾਈ ਕਾਊ। ਇੱਕ ਸਾਲ ਤੋਂ ਲੈ ਕੇ ਸੂਣ ਤੋਂ ਇੱਕ ਮਹੀਨੇ ਪਹਿਲਾਂ ਤੱਕ ਪਾਉਣੀ ਹੈ ਤੇ ਇਸ ਦਾ ਵੀ ਬਹੁਤ ਵਧੀਆ ਰਿਜ਼ਲਟ ਤੇ ਇਹ ਵੀ ਕਾਰਗਿਲ ਦੀ ਫੀਡ ਹੈ ਕਿਸਾਨ ਵੀਰੋ। ਇਸ ਤੋਂ ਬਾਅਦ ਆਪਾਂ ਹੀਫਰ ਡਰਾਈ ਕਾਊ ਬੰਦ ਕਰਕੇ ਆਪਾਂ ਸ਼ੁਰੂ ਕਰਨੀ ਆ ਟ੍ਰਾਂਜੈਕਸ਼ਨ ਮਿਕਸ ਫੀਡ। ਇਹ ਸੂਣ ਤੋਂ ਇੱਕ ਮਹੀਨਾ ਪਹਿਲਾਂ, ਇੱਕ ਮਹੀਨਾ ਬਾਅਦ ਪਾਉਣੀ ਆ। ਇਹ ਪਾਉਣ ਨਾਲ ਜੇਰ ਵੀ ਬਹੁਤ ਆਸਾਨੀ ਨਾਲ ਪੈ ਜਾਂਦੀ ਹੈ ਤੇ ਅੰਦਰੋਂ ਵੀ ਬਹੁਤ ਵਧੀਆ ਸੋਧ ਹੁੰਦੀ ਹੈ। ਇਹ ਵੀ ਕਿਸਾਨ ਵੀਰੋ ਕਾਰਗਿਲ ਦੀ ਫੀਡ ਆ ਜਾਂਦੀ ਹੈ। ਇਸ ਤੋਂ ਬਾਅਦ ਆਪਾਂ ਸ਼ੁਰੂ ਕਰਨੀ ਹੈ ਮਿਲਕ ਵਾਲੀ ਫੀਡ। ਇਹ ਲਾਸਟ ਸਟੇਜ ਹੈ, ਇਹ ਆਪਾਂ ਮਿਲਕ ਲਈ ਪਾਉਣੀ ਹੈ ਤੇ ਇਹ ਵੀ ਕਾਰਗਿਲ ਦੀ ਫੀਡ ਹੈ ਕਿਸਾਨ ਵੀਰੋ। ਇਹ ਸਾਰੀਆਂ ਫੀਡਾਂ ਕਾਰਗਿਲ ਦੀਆਂ ਨੇ ਕਿਸਾਨ ਵੀਰੋ। ਬਾਕੀ ਆਪਾਂ ਨਾਲ ਦੀ ਨਾਲ ਤਸਵੀਰ ਲਾਤੀ ਸਾਰੀਆਂ ਦੀ। ਜੇ ਤੁਸੀਂ ਵੀ ਦੋ ਸਾਲਾਂ ਦੇ ਅੰਦਰ ਅੰਦਰ ਕੱਟੀਆਂ ਵੱਛੀਆਂ ਤਿਆਰ ਕਰਨੀਆਂ ਵੀ ਜਾਣੀ ਗਰਭਧਾਰੀ ਕਰਨੀਆਂ, ਤੁਸੀਂ ਆਹ ਫੀਡਾਂ ਪਾ ਸਕਦੇ ਹੋ। ਬਾਕੀ ਮੱਝਾਂ ਗਾਵਾਂ ਦਾ ਦੁੱਧ ਕਿਵੇਂ ਵਧਾਈਏ ਜਾਂ ਮੱਝਾਂ ਗਾਵਾਂ ਨੂੰ ਹੀਟ 'ਚ ਕਿਵੇਂ ਲਿਆਈਏ, ਇਹਦੇ ਬਾਰੇ ਆਪਾਂ ਦੇਸੀ ਨੁਕਤੇ ਪਾਉਂਦੇ ਰਹਿੰਦੇ ਹਾਂ, ਤੁਸੀਂ ਪੇਜ ਤੇ ਚੈੱਕ ਕਰ ਸਕਦੇ ਹੋ। ਬਾਕੀ ਇਹ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਦਾਂ ਦੇ ਹੋਰ ਦੇਸੀ ਨੁਕਤੇ ਦੇਖਣ ਲਈ, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਪਣੀ ਹਰ ਇੱਕ ਪਸ਼ੂਆਂ ਦੇ ਰਿਲੇਟਿਵ ਵੀਡੀਓ ਤੁਹਾਡੇ ਕੋਲੇ ਆਉਂਦੀ ਰਹੇ।